ਬਾਣੀ ਤਾਂ ਉਹਨਾਂ ਨੂੰ ਅਵਤਾਰ ਮੰਨਦੀ ਹੈ ਸਿਰਫ, ਜਿਨ੍ਹਾਂ ਨੇ ਸੱਚ ਦੀ ਲੜਾਈ ਲੜੀ ਹੈ ਪਾਵਰ ਲੈ ਕੇ ਸੰਸਾਰ 'ਚ। ਸੰਸਾਰ 'ਚ ਵੱਡੇ ਵੱਡੇ ਰਾਜੇ ਪੂਰੇ ਕਹਾ ਕੇ, ਚੱਕਰਵਰਤੀ ਰਾਜੇ ਕਹਾ ਕੇ ਸੱਚ ਧਰਮ ਦਾ ਪ੍ਰਚਾਰ ਕੀਤਾ ਉਹਨਾਂ ਨੇ। ਉਹਨਾਂ ਨੇ ਆਪਣੀ ਸਾਰੀ ਸ਼ਕਤੀ, ਸਾਰਾ ਖਜ਼ਾਨਾ ਸੱਚ ਨੂੰ ਉੱਤੇ ਲਿਆਉਣ ਵਾਸਤੇ ਵਰਤਿਆ। ਲਾਲਚ ਵਾਲੇ ਨੂੰ ਲਾਲਚ ਦੇ ਦਿੱਤਾ। ਜਿਹੜੇ ਪੰਡਤ ਵਿਦਵਾਨ ਸੀ, ਲੋਭ ਸੀ ਉਹਨਾਂ ਨੂੰ, ਉਹਨਾਂ ਨੂੰ ਕਿਹਾ ਜਿੰਨਾ ਮਰਜ਼ੀ ਤੁਸੀਂ ਲਓ ਖਾਣ ਪੀਣ ਨੂੰ, ਪ੍ਰਚਾਰ ਸੱਚ ਦਾ ਕਰਨਾ ਪਊਗਾ। ਉਹਨਾਂ ਨੂੰ ਕੀ ਹੈ, ਵਿਦਵਾਨ ਦਾ ਕੀ ਹੁੰਦਾ, ਜੋ ਮਰਜ਼ੀ ਕਹਾ ਲਓ ਤੇ ਕੀ ਹੈ। ਉਹਨਾਂ ਪੂਣੀਆਂ ਜਿਹੜਾ ਮਰਜ਼ੀ ਵਟਾ ਲਵੇ, ਪੈਸੇ ਦੇ ਪੂਣੀਆਂ ਵਟਾ ਲਵੇ। ਨੌਕਰ ਦਾ ਕੀ ਹੈ, ਦਿਹਾੜੀ ਲੈਣੀ ਹੈ, ਕੰਮ ਕਰਨਾ। ਔਰ ਫਿਰ ਸੱਚ ਦਾ ਪ੍ਰਚਾਰ ਕਰਨਾ ਹੋਵੇ, ਹੋਰ ਕੀ ਚਾਹੀਦਾ? ਨਾਲੇ ਪੁੰਨ ਨਾਲੇ ਫਲੀਆਂ। ਮਜਬੂਰੀ ਨੂੰ ਕਰਦਾ ਸੀ ਪੰਡਤ ਝੂਠ ਦਾ ਪ੍ਰਚਾਰ, ਉਹਦੀ ਮਜਬੂਰੀ ਸੀ। ਸੱਚ ਦੇ ਪ੍ਰਚਾਰ ਨੂੰ ਤਾਂ ਸਾਰੇ ਤਿਆਰ ਨੇ।